ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਹੋ ਚੁੱਕਿਆ ਐ ਪੰਦਰਾਂ ਮਿੰਟ ਰਹਿ ਗਏ ਨੌ ਵਜਣ ਚ। ਇਸ ਟਾਈਮ ਹੋ ਗਿਆ ਆਪਣਾ ਵਲੌਗ ਸਟਾਰਟ। ਤੁਹਾਨੂੰ ਬਾਹਰ ਦਾ ਵਿਊ ਦਿਖਾਈਏ ਤਾਂ ਬਾਹਰ ਅੱਜ ਕਾਫੀ ਜ਼ਿਆਦਾ ਧੁੰਦ ਪੈ ਚੁੱਕੀ ਹੈ, ਆਹ ਦੇਖੋ ਕਿਉਂ। ਤੇ ਇੱਧਰ ਅੱਗ ਬਲੀ ਜਾਂਦੀ ਹੈ, ਗਰਮ ਪਾਣੀ ਹੋ ਰਿਹਾ, ਠੀਕ ਹੈ। ਤੇ ਆਪਾਂ ਹੌਲੀ ਹੌਲੀ ਹੁਣ ਵੱਧਦੇ ਹਾਂ ਆਪਣੇ ਕੰਮ ਵੱਲ ਨੂੰ। ਟਾਈਮ ਹੋ ਚੁੱਕਿਆ, ਮਿਸਤਰੀ ਆਉਣ ਵਾਲਾ ਤੇ ਸ਼ਾਇਦ ਪਾਣੀ ਵੀ ਲਾਉਣਾ ਪਵੇ ਸ਼ਾਇਦ ਆ, ਬਾਕੀ ਪੱਕਾ ਨਹੀਂ ਪਤਾ। ਤੇ ਦੇਖਿਓ ਫਿਰ ਵਲੌਗ ਦੇ ਵਿੱਚ ਹੀ, ਠੀਕ ਹੈ। ਚੱਲਦੇ ਹਾਂ। ਤੇ ਪਾਣੀ ਲਾਉਣਾ ਕਣਕ ਨੂੰ, ਜਦੋਂ ਲਾਈਟ ਆਈ ਤਾਂ ਫੇਰ ਲਾਉਣਾ, ਨਹੀਂ ਤਾਂ ਠੀਕ ਠਾਕ ਆ। ਵੈਸੇ ਤਾਂ ਰੋਜ਼ ਆਉਂਦੀ ਡੇਲੀ ਲਾਈਟ। ਤੇ ਮਾਸੜ ਵੀ ਪਹੁੰਚ ਚੁੱਕਿਆ, ਮਿਸਤਰੀ ਵੀ ਆਉਣ ਵਾਲਾ। ਇੱਧਰ ਆਹ ਵੇਖੋ ਕਿਉਂ ਠੰਡ। ਲਓ ਜੀ, ਆਵੇ ਇੱਥੇ ਮਾਸੜ ਪਹੁੰਚ ਪਿਆ, ਪੱਲੇਦਾਰ ਜੀ।
ਵੀਡੀਓ ਬਣਾਉਣ ਰਹਿੰਦੇ ਨੇ।
ਤੇ ਚਾਹ ਪੀਣ ਲੱਗੇ ਆ।
ਸਟੇਟਸ ਪਰ।
ਲਓ ਜੀ, ਚਾਹ ਚੂਹ ਤਾਂ ਪੀ ਲਈ ਤੇ ਮਾਸੜ ਆਇਆ ਦੂਰੋਂ, ਲੱਗਦੀ ਸੀ ਠੰਡ ਤੇ ਠੰਡ ਹੁਣ ਇਹਨੂੰ ਕਰਦੀ ਗਰਮ। ਆ ਜਾ, ਉਹ ਉੱਥੇ ਲੱਗੀ ਆਪਾਂ ਹੁਣ ਸ਼ੁਰੂ ਕਰੀਏ ਤੇ ਕਰੀਏ ਕੰਮ ਸ਼ੁਰੂ। ਹੁਣ ਪਹਿਲਾਂ ਸੱਟੀਏ ਰੇਤਾ ਤੇ ਲਾਈਟ ਵੀ ਆਉਣ ਵਾਲੀ ਹੋਣੀ ਹੈ ਤੇ ਪਾਣੀ ਵੀ ਛੱਡਣਾ ਕਣਕ ਨੂੰ, ਉਹ ਵੀ ਕੰਮ ਵਿੱਚੇ ਹੀ ਕਰਨਾ ਆਪਾਂ ਵਿੱਚ ਹੈਂ।
ਉਹਨੇ ਭਰਤਾ ਲਿਆ।
ਕਿਨੇ?
ਰਾਤੀ ਲਾ ਲਿਆ ਨੇ ਬਾਰਾਂ ਵਜੇ।
ਅੱਛਾ ਅੱਛਾ, ਰਾਤੀ ਬਾਰਾਂ ਵਜੇ ਤੱਕ।
ਪਟਾਕੇ ਚੱਲੇ ਨੇ ਜੱਸੂ ਨੂੰ।
ਅੱਛਾ, ਮੈਨੂੰ ਨਹੀਂ ਸੀ ਪਤਾ ਪਾਣੀ ਚ ਲੱਗ ਗਿਆ,
ਇਹਦਾ ਕਿੰਨੇ ਜਾਣਾ ਬੇਟੇ?
ਮੈਨੂੰ ਨਹੀਂ ਪਤਾ ਸੀ।
ਬਾਊ
ਲਓ ਵੀ ਪਾਣੀ ਗਿਆ ਲੱਗ, ਮੈਨੂੰ ਪਤਾ ਨਹੀਂ ਸੀ, ਹੁਣ ਪਤਾ ਲੱਗਾ ਵੀ ਰਾਤ ਨੂੰ ਲੱਗ ਗਿਆ ਪਾਣੀ।
ਨਹੀਂ ਜੀ, ਪਤਾ ਲੱਗੇ ਵੀ ਜਾਓ ਜਿੱਥੇ ਦੱਸਣਾ ਉਹਨਾਂ ਫੋਨ ਲਾ
ਉਹ ਕੰਮ ਚੱਲ ਫਾਈਨਲ ਹੋ ਗਿਆ, ਹੁਣ ਇੱਧਰ ਹੀ ਰਵਾਂਗੇ ਇੱਕ ਜਗ੍ਹਾ ਹੀ। ਤੇ
ਕੌਣ ਹੈ ਨਿੱਕਾ ਹੈ?
ਇਹ ਕੰਮ ਦਾ ਚਾਚਾ ਥੋੜਾ।
ਇੱਥੇ ਸਿੱਟੀ ਰੇਤਾ, ਪਰਲੇ ਪਾਸੋਂ ਲਿਆਉਣਾ ਉਹ ਜੋ ਵੀ ਗਲੀ ਨਾ, ਇੱਧਰੋਂ ਦੀ ਜਾ ਕੇ ਸਾਰਾ ਕੱਢ ਲਈਏ, ਪਾਸੇ ਚੱਕੀਏ।
ਮੈਂ ਚੱਲ ਵੀਹ ਪੱਚੀ ਬੱਟੇ ਦੋ ਢੇਰੀਆਂ ਲਾ ਦੇ ਕਿ ਨਹੀਂ?
ਹੂੰ, ਰੇਤਾ ਕੱਢ ਲਈਏ। ਲਓ ਜੀ, ਅੱਜ ਸਮਾਨ ਕਾਫੀ ਇਕੱਠਾ ਕਰਨਾ ਪੈਣਾ। ਇੱਕ ਤਾਂ ਲਿਆਂਦਾ ਫੱਟਾ ਮੰਗਵਾ ਲਿਆ, ਉਹ ਬੱਲੀ ਸਾਹਮਣੇ ਪਈ। ਤੇ ਆਹ ਮੈਂ ਲੈ ਕੇ ਆਇਆ ਵਰਮਾ ਤੇ ਬੱਲੀਆਂ ਪੂਰਨੀਆਂ ਇੱਥੇ, ਤੇ ਬਜਰੀ ਚਾਹੀਦੀ ਸੀ ਅੱਜ ਲੈਂਟਰ ਲਾਉਣਾ ਜਿਹੜਾ, ਤੇ ਸੀਮੈਂਟ ਆ ਗਿਆ।
ਇਹ ਦੋਰੇ ਸੱਤੂ ਕੌਣ ਵੇਂਦਾ ਹੈ?
ਡੈਡੀ ਵੇਖ ਲਈ।
ਹਾਂ ਹਾਂ, ਆਹੀ ਚੱਲਣੀ ਹੈ। ਅੱਜ ਨਹੀਂ ਧੁੱਪ ਨਿਕਲਦੀ। ਸੱਤੂ, ਲੈਂਟਰ ਪੈ ਗਿਆ ਨਾ ਤੇ ਕੰਮ ਸਮਝੋ ਨਿਬੜ ਗਿਆ।
ਹੂੰ
ਭਲਕੇ ਤੇ ਘੰਟੇ ਦਾ ਹੈ ਵਾਰਾਂ ਦਾ।
ਹੂੰ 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 ਠੀਕ।
ਵਾਰ ਲਾ ਤੇ ਤੇ ਨਾਲ ਹੀ ਬਸ ਅਹ, ਕਲਬ ਹੋ ਜਾਣਾ।
ਲਓ ਜੀ, ਕੋਠੇ ਤੇ ਆਇਆ ਸੀ, ਨਿਕਲ ਆਈ ਆ ਧੁੱਪ। ਹਾਏ ਵਧੀਆ, ਠੰਡ ਬਹੁਤ ਸੀ ਤੇ ਲੱਗੇ ਹੋਏ ਆ ਕੰਮ ਨੂੰ। ਆਵੇ ਉਹ ਲੱਗਾ ਮਿਸਤਰੀ, ਮੈਂ ਮਾੜਾ ਜਿਹਾ ਕੋਠੇ ਤੇ ਆਇਆ ਸੀ ਤੇ ਚੱਲੀਏ ਹੁਣ ਥੱਲੇ ਫਿਰ, ਲੋੜ ਆ ਬੰਦੇ ਮੇਰੀ ਤੇ ਕਰਾਈਏ ਕੰਮ। ਕਾਫੀ ਲੇਟ ਨਿਕਲੀ ਹੈ, ਤਿੰਨ ਵੱਜਣ ਵਾਲੇ ਹੋ ਗਏ, ਅੱਧਾ ਕੁ ਘੰਟਾ ਹੋਇਆ ਨਿਕਲੀ ਧੁੱਪ। ਲਿਆਵਾਂ? ਲਓ ਜੀ, ਆ ਗਏ ਪਸ਼ੂਆਂ ਵੱਲ ਤੇ ਪਾਈਏ ਹੁਣ ਪੱਠੇ। ਪੱਠੇ ਵੱਢ ਕੇ ਲਿਆਉਣੇ ਅੱਜ। ਅੱਗੇ ਬੱਬੂ ਵੱਢ ਜਾਂਦਾ, ਅੱਜ ਪਰ ਮੈਂ ਵੱਢ ਕੇ ਹੁਣੇ ਆ ਪਈ ਪੱਲੀ ਤੇ ਲੈ ਕੇ ਆਈਏ ਪੱਠੇ ਤੇ ਲਿਆਈ ਪਾਈਏ ਫੇਰ ਤੇ ਲੈ ਕੇ। હવે ਇੱਧਰ ਡਾਕਟਰ ਸਾਹਿਬ ਪੱਠੇ ਪਾ ਰਹੇ ਨੇ। ਆਪਾਂ ਹੋ ਗਏ ਥੋੜੇ ਜਿਹੇ ਲੇਟ। ਓਏ ਜਵਾਕੋ, ਕਿਵੇਂ ਮਾਨੇ, ਕਿਵੇਂ ਆ?
ਮੇਰੇ ਹਾਂ, ਠੀਕ ਆ।
ਠੀਕ ਆ?
ਇਹਨੇ ਦੇਖੋ ਕੀ ਗੱਲ ਹੈ।
ਕੀ ਗੱਲ ਆ?
ਪਾਪਾ, ਨੂਰੀ ਨੇ ਮੇਰੇ ਕੋਲ ਆਈਸਕ੍ਰੀਮ ਅੱਗੇ ਖੋਹ ਲਈ।
ਚੱਲ ਕੋਈ ਗੱਲ ਨਹੀਂ।
ਨੂਰੀ ਨੇ ਮੈਨੂੰ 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 ਆਹ ਨਹੀਂ ਦਿੰਦਾ।
ਆ ਖੜੇ ਇੱਥੇ ਪੱਠੇ ਨੇੜੇ ਹੀ ਆ, ਬਾਹਲੀ ਦੂਰ ਜਾਣ ਦੀ ਲੋੜ ਨਹੀਂ। ਦੂਰ ਜਾਣਾ ਵੀ ਆ ਖੜਾ ਰੇੜਾ ਵੀ। ਹੈਂ, ਥੋੜੇ ਹੀ ਰਹਿ ਗਏ, ਬੜੀ ਛੇਤੀ ਲੈ ਗਿਆ ਬੱਬੂ ਪੱਠੇ। ਹਾਂ, ਮਗਰ ਫੁੱਟਦੇ ਹੀ ਨਹੀਂ। ਹੋਰ ਉਹ ਮੋਟਰ ਦੇ ਨਾਲ ਥੋੜੇ ਆ ਤੇ ਆਹ ਰਹਿ ਗਏ ਇੰਨੇ ਕੀ।
ਸ਼ਾਮ ਵਾਲੇ ਤਾਂ ਪੈ ਗਏ ਇੱਧਰ ਵੀ, ਤੇ ਹੁਣ ਸਵੇਰ ਵਾਸਤੇ ਲਿਆਉਣੇ ਆ ਇੱਕ ਟਾਈਮ ਦੇ ਹੋਰ। ਫਿਰ ਪੱਠਿਆਂ ਦਾ ਕੰਮ ਖਤਮ, ਉੱਧਰੋਂ ਵੀ ਕੰਮ ਖਤਮ ਹੋ ਜਾਣਾ। ਜ਼ਿਆਦਾ ਤਾਂ ਨਿਬੜੇ ਅਸੀਂ, ਦੋ ਚਾਰ ਵਾਰ ਜੇ ਰਹਿੰਦੇ। ਉਹ ਜਦੋਂ ਸਮਾਨ ਆਇਆ ਉਹ ਉਦੋਂ ਲਿਆਵਾਂਗੇ। ਦੁਬਾਰਾ ਆ ਗਏ ਫਿਰ ਵੱਢੀਏ ਪੱਠੇ, ਤੇ ਉਹ ਉਧਰਲਾ ਏਰੀਆ ਦੇਖ ਕੇ ਆਉਂਦੇ ਵੀ ਉਹ ਕਿੰਨਾ ਕੁ, ਫਿਰ ਉਸ ਹਿਸਾਬ ਨਾਲ ਹੀ ਵੱਢਣੇ ਪੈਣੇ ਆ। ਤੇ ਧੁੱਪ ਜਦੋਂ ਦੀ ਨਿਕਲੀ ਉਦੋਂ ਦਾ ਮੌਸਮ ਹੋ ਗਿਆ ਵਧੀਆ ਘੈਂਟ। ਤੇ ਵਿੱਚੋਂ ਦੋ ਤਿੰਨ ਦਿਨ ਸਾਫ਼ ਮੌਸਮ ਸੀ, ਅੱਜ ਫਿਰ ਪੂਰੀ ਧੁੰਦ ਸੀ। ਜਦੋਂ ਦੋ ਤਿੰਨ ਦਿਨ ਹੋਰ ਪੈਣਗੇ ਫਿਰ ਪੂਰੀ ਠੰਡ ਵੱਧ ਜਾਣੀ ਆ। ਫਿਰ ਇੱਦਾਂ ਨਹੀਂ ਕੰਮ ਹੋਇਆ ਕਰਨੇ ਜਿਵੇਂ ਹੁਣ ਆਪਾਂ ਕਦੀ ਕਰੀ ਜਾਂਦੇ ਹਾਂ ਦਿਨ ਨੂੰ। ਅਤੇ ਪੱਠੇ ਜਿਹੜੇ ਪਤਾ ਨਹੀਂ ਕਦੋਂ ਦੁਬਾਰਾ ਨਹੀਂ ਹੋਰ, ਬਸ ਆਹ ਰਹਿ ਗਏ ਦੋ ਦੋ ਕੁ ਦਿਨਾਂ ਦੇ ਆ। ਹੂੰ ਦੋ ਦਿਨਾਂ ਦੇ ਆ ਅਤੇ ਦੋ ਕੁ ਦਿਨਾਂ ਦੇ ਉੱਥੇ ਆ ਬਸ, ਫਿਰ ਉਸ ਤੋਂ ਬਾਅਦ ਖਤਮ। ਫਿਰ ਆ ਜਦੋਂ ਹੋਣਗੇ ਦੁਬਾਰਾ ਫਿਰ ਵੱਢੇ ਜਾਣੇ। ਇਹ ਤਾਂ ਟਾਈਮ ਹੀ ਬਹੁਤ ਲੈਣਾ, ਇਹ ਤਾਂ ਛੋਟੇ ਛੋਟੇ ਖੜ੍ਹੇ ਆ, ਪਤਾ ਨਹੀਂ ਕਾਹਤੋਂ ਠੰਡ ਹੀ ਜ਼ਿਆਦਾ ਇਹਨਾਂ ਨੂੰ ਲੱਗ ਗਈ ਤਾਂ। ਅਤੇ ਅਤੇ ਬਣਦਾ ਮੌਸਮ ਇੱਧਰ ਘੈਂਟ ਵਿਊ ਆਉਂਦਾ ਇੱਧਰੋਂ, ਇੱਧਰ ਤਾਂ ਵਧੀਆ ਆਉਂਦਾ, ਇੱਧਰੋਂ ਪੈਂਦਾ ਸੂਰਜ ਐਨ ਉਹਦਾ ਹਨੇਰਾ ਹਨੇਰਾ ਹੀ ਦਿਖਦਾ। ਠੀਕ ਹੈ ਇੱਧਰ। ਚਲੋ ਲਓ, ਹਾਂ ਹੁਣ ਕੰਮ ਆਪਣਾ ਹੋ ਗਿਆ ਖਤਮ। ਹੁਣ ਉਧਰ ਉਡੀਕਦੇ ਨੇ ਬੰਦੇ, ਉਧਰ ਚਲੀਏ। ਇਹ ਆ ਕੇ ਬੱਬੂ ਆਪੇ ਕੁਤਰ ਕੁਤਰ ਲਊਗਾ। ਪੱਠੇ ਖਾਈ ਜਾਂਦੇ ਆ। ਚੱਕ ਦਿਓ ਕੰਮ। ਖੇਤ ਮਾਰ ਕੇ ਆ ਗੇੜਾ, ਹੁਣ ਟਾਈਮ ਹੋ ਗਿਆ, ਵੇਖ ਕੇ ਮੈਂ ਕਿਹਾ ਪਾਣੀ ਪੂਣੀ ਦੇਖੀ, ਰਾਤ ਲੱਗ ਗਿਆ ਸੀ ਬੱਬੂ ਨੇ ਤੇ ਕਣਕ ਨੂੰ ਛੱਡਿਆ ਸੀ। ਤੇ ਇੱਧਰ ਵੇਖੀਏ ਹੁਣ ਕਿੱਥੋਂ ਤੱਕ ਪਹੁੰਚ ਗਿਆ ਕੰਮ। ਦੁਕਾਨਦਾਰਾਂ ਤੋਂ ਲਿਆਉਣਾ ਸੀ ਤੇ ਉਹਨਾਂ ਨੂੰ ਲੈ ਕੇ ਆਈਏ। ਠੰਡ ਬਹੁਤ ਆ, ਸਾਰਾ ਕੁਝ ਲੈ ਲਿਆ ਉੱਪਰ ਤੇ ਪਹੁੰਚ ਚੱਲੇ ਆ। ਕਿਸੇ ਨੂੰ ਪਰੇ ਨੂੰ ਖਿੱਚਿਆ ਕਿਉਂ ਆ ਗਰਮੀ ਵਾਲੀ ਸਬਜ਼ੀ ਲੱਗੀ ਹੋਈ ਆ, ਤਾਂ ਕਰਕੇ ਉੱਪਰ ਆਹ ਪਾਈਆਂ ਹੋਈਆਂ। ਲੱਗ ਤਾਂ ਇੱਦਾਂ ਹੀ ਰਿਹਾ ਕਿਉਂਕਿ ਇਹਨਾਂ ਨੂੰ ਲੋੜ ਆ ਗਰਮਾਇਸ਼ ਦੀ, ਠੰਡ ਤਾਂ ਜਾਣੀ ਹੈ। ਸੂਰਜ ਰਹਿ ਗਿਆ ਬਸ ਥੋੜ੍ਹਾ ਜਿਹਾ, ਅਸਤ ਵਿਅਸਤ ਹੋ ਜਾਣਾ ਹੁਣ ਵਿਅਸਤ। ਲੋ ਚਲੀਏ। ਲਓ।